ਬਹੁਤ ਸਾਰੇ ਵਿਗਿਆਨੀ ਤੇ ਟੀਵੀ ਚੈਨਲ ਤਾਂ ਇਹੀ ਕਹਿ ਰਹੇ ਨੇ ਕਿ ਜਿਹੜੇ ਹੜ੍ਹ ਨੇ, ਇਹ ਦੁਬਈ ਨੇ ਕਲਾਊਡ ਸੀਡਿੰਗ ਕੀਤੀ ਹੈ, ਉਹਦੀ ਵਜ੍ਹਾ ਕਰਕੇ ਇਹ ਜਿਹੜਾ ਮਾਹੌਲ ਹੈ ਦੁਬਈ ਦਾ ਹੜ੍ਹਾਂ ਵਰਗਾ ਹੋ ਗਿਆ। ਪਰ ਜਿਹੜੀ ਦੁਬਈ ਦੀ ਅਥਾਰਟੀ ਹੈ, ਉਹਨੇ ਇਹ ਚੀਜ਼ ਨੂੰ ਸਿਰੇ ਤੋਂ ਨਕਾਰਤਾ, ਕਹਿੰਦੇ ਵੀ ਅਸੀਂ ਅਜਿਹਾ ਕੁਝ ਨਹੀਂ ਕੀਤਾ ਹੈਗਾ। ਪਰ ਜਿਹੜੀ ਬਲੂਮਬਰਗ ਦੀ ਰਿਪੋਰਟ ਹੈ, ਇੱਕ ਟੀਵੀ ਚੈਨਲ ਹੈ, ਉਹ ਜਿਹੜੀ ਉਹਨਾਂ ਦੀ ਰਿਪੋਰਟ ਹੈਗੀ, ਉਹਦੀ ਰਿਪੋਰਟ ਵਿੱਚ ਵੀ ਇਹੀ ਆਇਆ ਕਿ ਦੁਬਈ ਨੇ ਕਲਾਊਡ ਸੀਡਿੰਗ ਕੀਤੀ ਹੈ। ਕੁਝ ਦਿਨ ਪਹਿਲਾਂ 2 ਦਿਨ ਲਗਾਤਾਰ ਅਸਮਾਨ ਦੇ ਵਿੱਚ ਜਹਾਜ਼ ਹੈ ਜਿਹੜੇ ਇਹ ਕੰਮ ਕਰਦੇ ਦਿਖਾਈ ਦਿੱਤੇ। ਅਤੇ ਜਿਹੜਾ ਇਹ ਸਿਸਟਮ ਹੈ ਸਾਰਾ, ਇਹ ਦੁਬਈ ਦੇ ਅਬੂ ਧਾਬੀ ਦਾ ਇੱਕ ਰਿਸਰਚ ਸੈਂਟਰ ਹੈ, ਰਿਸਰਚ ਸੈਂਟਰ ਆਫ ਮੈਟਾਲੋਜੀ, ਉੱਥੋਂ ਓਪਰੇਟ ਕੀਤਾ ਜਾਂਦਾ ਸੀ ਇਹ ਸਾਰਾ ਸਿਸਟਮ ਜਿਹੜਾ ਚੱਲ ਰਿਹਾ ਸੀ। ਹੁਣ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ ਕਿ ਇਹ ਕਲਾਊਡ ਸੀਡਿੰਗ ਹੁੰਦੀ ਕੀ ਹੈ, ਇਹਦੀ ਖੋਜ ਕਦੋਂ ਹੋਈ। ਇਹਦੀ ਕਲਾਊਡ ਸੀਡਿੰਗ ਦੀ ਜਿਹੜੀ ਖੋਜ ਹੈਗੀ, ਇਹ ਆਪਣੇ ਅਮਰੀਕਾ ਦੇ ਇੱਕ ਵਿਗਿਆਨੀ ਸੀਗੇ ਵਿਲਸਨ ਜੇ ਸ਼ੈਫਰ ਨੇ ਕੀਤੀ ਤੀ 1946 ਦੇ ਵਿੱਚ। ਉਹਦੀ ਖੋਜ ਕਰਨ ਤੋਂ ਬਾਅਦ ਵੀ ਇਹ ਤਕਨੀਕ ਨੂੰ ਕਈ ਵਾਰ ਵਰਤਿਆ ਜਾ ਚੁੱਕਿਆ, ਵਰਤ ਕੇ ਬਾਰਿਸ਼ ਇਹਦੇ ਨਾਲ ਕਰਾਈ ਗਈ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਕੰਮ ਕਿਵੇਂ ਕਰਦੀ ਹੈ। ਇੱਕ ਨਾ ਸਿਲਵਰ ਆਇਓਡਾਈਜ਼ ਨਾਮ ਦਾ ਇੱਕ ਕੈਮੀਕਲ ਹੁੰਦਾ, ਜਿਹਨੂੰ ਡਰਾਈ ਆਈਸ ਵੀ ਕਹਿੰਦੇ ਨੇ। ਉਹਦੇ ਵਿੱਚ 4-5 ਕੈਮੀਕਲ ਹੋਰ ਮਿਲਾ ਕੇ ਇੱਕ ਘੋਲ ਤਿਆਰ ਕੀਤਾ ਜਾਂਦਾ। ਉਹ ਘੋਲ ਨੂੰ ਫਿਰ ਬੱਦਲਾਂ ਦੇ ਵਿੱਚ ਜਹਾਜ਼ਾਂ ਦੀ ਮਦਦ ਨਾਲ ਫੈਲਾਇਆ ਜਾਂਦਾ, ਸਪਰੇਅ ਕੀਤਾ ਜਾਂਦਾ। ਜਿਹੜੇ ਬੱਦਲਾਂ ਦੇ ਵਿੱਚ ਨਮੀ ਘੱਟ ਹੁੰਦੀ ਹੈ, ਉਹਨਾਂ ਦੇ ਵਿੱਚ ਨਮੀ ਵਧਾਈ ਜਾਂਦੀ ਹੈ ਤਾਂ ਕਿ ਬਾਰਿਸ਼ ਦੇ ਜਿਹੜੇ ਚਾਂਸ ਨੇ ਉਹ ਵੱਧ ਜਾਣ। ਹੋਇਆ ਵੀ ਐਵੇਂ, ਉਹਨਾਂ ਨੇ ਬਾਰਿਸ਼ ਕਰਵਾ ਲਈ, ਪਰ ਜਿਹੜੀ ਬਾਰਿਸ਼ ਇੱਕ ਸਾਲ ਦੇ ਵਿੱਚ ਹੋਣੀ ਸੀ, ਉਹੀ ਬਾਰਿਸ਼ ਇੱਕ ਦਿਨ ਦੇ ਵਿੱਚ ਹੀ ਹੋ ਗਈ। ਇੰਨੇ ਜ਼ਿਆਦਾ ਮਾਹੌਲ ਖਰਾਬ ਹੋ ਗਿਆ ਕਿ ਉੱਥੇ ਹੜ੍ਹਾਂ ਵਰਗੀ ਸਥਿਤੀ ਬਣ ਗਈ। ਲੋਕਾਂ ਦਾ ਜਨਜੀਵਨ ਆ ਜਿਹੜਾ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਹਜ਼ਾਰਾਂ ਦੇ ਹਿਸਾਬ ਨਾਲ ਜਿਹੜਾ ਫਲਾਈਟਾਂ ਨੇ, ਜਹਾਜ਼ਾਂ ਦੀਆਂ ਉਡਾਣਾਂ ਨੇ, ਉਹ ਰੋਕਣੀਆਂ ਪਈਆਂ। ਬਿਲੀਅਨ ਆਫ ਡਾਲਰ ਦਾ ਜਿਹੜਾ ਉੱਥੇ ਨੁਕਸਾਨ ਹੋ ਗਿਆ ਇਸੇ ਵਜ੍ਹਾ ਕਰਕੇ। ਲੋਕਾਂ ਦੇ ਪਰਸਨਲ ਖਰਚੇ ਵੀ ਵੱਧ ਗਏ, ਲੋਕਾਂ ਨੂੰ ਪਰਸਨਲ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ। ਹੁਣ ਇਹਨੂੰ ਗਲਤੀ ਕਹਿ ਲਓ ਜਾਂ ਨਾ ਸਮਝੀ ਕਹਿ ਲਓ ਜਾਂ ਕੁਦਰਤ ਨਾਲ ਛੇੜਛਾੜ ਕਹਿ ਲਓ, ਵੀ ਕੁਦਰਤ ਨਾਲ ਛੇੜਛਾੜ ਕਰਨੀ ਦੁਬਈ ਨੂੰ ਇੰਨੀ ਮਹਿੰਗੀ ਪੈ ਗਈ ਵੀ ਸਾਰੀ ਦੁਨੀਆ ਦੇ ਵਿੱਚ ਬਦਨਾਮੀ ਵੀ ਹੋ ਗਈ ਇਸ ਵਜ੍ਹਾ ਕਰਕੇ, ਅਤੇ ਉਹਨਾਂ ਨੂੰ ਸਬਕ ਵੀ ਮਿਲ ਗਿਆ ਵੀ ਕੁਦਰਤ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ, ਜੇ ਆਪਾਂ ਕਰਾਂਗੇ ਤਾਂ ਇਹਦੇ ਨਤੀਜੇ ਨੇ ਜਿਹੜੇ ਉਹ ਬਹੁਤ ਜ਼ਿਆਦਾ ਭਿਆਨਕ ਹੋਣਗੇ। ਇਸ ਚੀਜ਼ ਨਾਲ, ਕਲਾਊਡ ਸੀਡਿੰਗ ਕਰਨ ਨਾਲ ਜਿਹੜੀ ਗਲੋਬਲ ਵਾਰਮਿੰਗ ਹੈ, ਉਹਦੇ ਵੀ ਬਹੁਤ ਜ਼ਿਆਦਾ ਅਸਾਰ ਨੇ ਜਿਹੜੇ ਉਹ ਵੱਧ ਗਏ ਨੇਗੇ। ਜਨਜੀਵਨ ਤਾਂ ਚਲੋ ਜੋ ਲੋਕ ਪ੍ਰਭਾਵਿਤ ਹੋਏ ਉਹ ਤਾਂ ਹੋਏ, ਕੁਦਰਤੀ ਤੌਰ 'ਤੇ ਵੀ ਇਹ ਚੀਜ਼ ਕਰਨ ਨਾਲ ਜਿਹੜੀ ਗਲੋਬਲ ਵਾਰਮਿੰਗ ਅਤੇ ਹੋਰ ਇਹ ਇਸ ਕੈਮੀਕਲਾਂ ਨਾਲ ਲੋਕਾਂ ਨੂੰ ਜਿਹੜੇ ਪਰਸਨਲ ਪ੍ਰੋਬਲਮਾਂ, ਬਿਮਾਰੀਆਂ, ਉਹਨਾਂ ਦਾ ਵੀ ਸਾਹਮਣਾ ਕਰਨਾ ਪਊਗਾ। ਉਹ ਚੀਜ਼ਾਂ ਹਜੇ ਅਲੱਗ ਨੇ, ਉਹਨਾਂ ਦੇ ਰਿਜ਼ਲਟ ਹਜੇ ਬਾਅਦ 'ਚ ਆਉਣਗੇ। ਪਰ ਹੁਣ ਕੀ ਹੈ, ਹੁਣ ਸਥਿਤੀ ਥੋੜ੍ਹੀ ਥੋੜ੍ਹੀ ਨੋਰਮਲ ਹੋਣ ਲੱਗ ਗਈ, ਗੱਡੀ ਲੀਹ 'ਤੇ ਆ ਰਹੀ ਹੈ। ਚਲੋ ਫਿਰ ਵੀ ਇਹੀ ਕਹਾਂਗੇ ਵੀ ਕੁਦਰਤ ਨੂੰ ਕੁਦਰਤ 'ਤੇ ਛੱਡ ਦੇਣਾ ਚਾਹੀਦਾ, ਜਿਵੇਂ ਹੁੰਦਾ ਸਾਰਾ ਸਿਸਟਮ ਚੱਲਦਾ ਹੈਗਾ, ਪਰਮਾਤਮਾ ਨੇ ਚਲਾਇਆ। ਪਰ ਜੇ ਉਹਨੂੰ ਇਨਸਾਨ ਆਪਦੇ ਹੱਥ 'ਚ ਲਊਗਾ ਤਾਂ ਨੁਕਸਾਨ ਹੋਣਾ ਹੀ ਹੋਣਾ ਹੁੰਦਾ ਹੈਗਾ। ਵੀਡੀਓ ਚੰਗੀ ਲੱਗੀ, ਪੇਜ ਨੂੰ ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ।